ਅਜ ਰਾਜਾ, ਜੋ ਕਿ ਸ੍ਰੀ ਰਾਮਚੰਦਰ ਜੀ ਦਾ ਦਾਦਾ ਜੀ ਸੀ, ਦਸ਼ਰਥ ਦਾ ਪਿਤਾ ਸੀ, ਉਹਦੇ ਕੋਲ ਇੱਕ ਫਕੀਰ ਉਸ ਵੇਲੇ ਭਿੱਖਿਆ ਲੈਣ ਚਲਾ ਗਿਆ ਜਦੋਂ ਉਹ ਘੋੜਿਆਂ ਦੇ ਤਬੇਲੇ ਦੇ ਵਿੱਚ ਘੋੜੇ ਵੇਖ ਰਿਹਾ ਸੀ। ਅਜ ਰਾਜੇ ਨੇ ਇਸ ਗੱਲ ਦਾ ਬੜਾ ਗੁੱਸਾ ਕੀਤਾ ਕਿ ਜੇ ਤੂੰ ਆਉਣਾ ਸੀ ਮੰਗਣ ਵਾਸਤੇ ਮਹਿਲਾਂ ਵਿੱਚ ਆਉਨੂੰ, ਇੱਥੇ ਕਿਉਂ ਤੁਸੀਂ ਮੇਰੇ ਕੋਲ ਮੰਗਣ ਵਾਸਤੇ ਆਏ ਜੇ? ਤੇ ਫਕੀਰ ਨੇ ਬੜੇ ਨਿਮਰਤਾ ਦੇ ਵਿੱਚ ਆਖਿਆ ਕਿ ਰਾਜਨ, ਗੁੱਸਾ ਕਿਉਂ ਕਰਦੇ ਜੇ, ਜੋ ਤੁਹਾਡੇ ਕੋਲ ਹੈ ਦੇ ਦਿਓ। ਤਾਂ ਅਜ ਰਾਜੇ ਨੇ ਗੁੱਸੇ ਦੇ ਵਿੱਚ ਮਸ਼ਕਰੀ ਕੀਤੀ ਉਸ ਦੇ ਨਾਲ, ਉਹਨੂੰ ਇੱਕ ਬੁੱਕ ਲਿੱਦ ਦਾ ਦੇ ਦਿੱਤਾ। ਉਹ ਫਕੀਰ ਨੇ ਆਪਣੀ ਕੁਟੀਆ ਦੇ ਅੱਗੇ ਉਹ ਲਿੱਦ ਰੱਖੀ ਆ ਰਾਜੇ ਦੀ ਤੇ ਬੰਦਗੀ 'ਚ ਲੱਗਾ ਰਿਹਾ। ਕੁਝ ਸਮਾਂ ਬੀਤਿਆ, ਉਹ ਲਿੱਦ ਦਾ ਚੰਗਾ ਉੱਚਾ ਢੇਰ ਲੱਗ ਗਿਆ। ਰਾਜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਉਹਨੇ ਵੇਖਿਆ ਕਿ ਇੱਥੇ ਲਿੱਦ ਦਾ ਬੜਾ ਢੇਰ ਲੱਗਾ। ਉਸ ਮਹਾਤਮਾ ਨੂੰ ਪੁੱਛਿਆ ਕਿ ਤੁਸੀਂ ਘੋੜੇ ਰੱਖੇ? ਉਹਨੇ ਕਿਹਾ, ਨਹੀਂ। ਤੇ ਰਾਜੇ ਨੇ ਆਖਿਆ, ਫਿਰ ਇਹ ਲਿੱਦ ਕਿੱਥੋਂ ਆਈ? ਆਖਣ ਲੱਗਾ, ਇਹ ਤੁਹਾਡਾ ਦਿੱਤਾ ਦਾਨ ਵਧ ਰਿਹਾ ਹੈ। ਤੇ ਰਾਜੇ ਨੇ ਆਖਿਆ, ਕਿਸ ਕੰਮ ਆਏਗਾ? ਆਂਹਦਾ, ਤੁਹਾਨੂੰ ਭੋਗਣਾ ਪੈਣਾ, ਤੁਹਾਨੂੰ ਹੀ ਮਿਲਣਾ। ਰਾਜੇ ਨੇ ਉੱਥੇ ਮੁਆਫੀ ਮੰਗੀ, ਆਖਣ ਲੱਗਾ, ਕੋਈ ਜੁਗਤੀ ਦੱਸੋ, ਮੈਂ ਇਹਦਾ ਕੀ ਕਰਾਂਗਾ? ਉਹਨੇ ਕਿਹਾ, ਖਾਣੀ ਪੈਣੀ ਹੈ। ਸੋ ਉਸ ਵੇਲੇ ਰਾਜੇ ਨੂੰ ਜੁਗਤੀ ਵੀ ਦੱਸੀ। ਵੇਖੋ, ਸੰਤ ਜੁਗਤੀ ਵੀ ਦੱਸਦੇ, ਆਖਣ ਲੱਗੇ, ਤੂੰ ਆਪਣੀ ਨਿੰਦਿਆ ਕਰਵਾ, ਜਿਹੜਾ ਤੇਰੀ ਨਿੰਦਿਆ ਕਰੇਗਾ, ਤੇਰੇ ਕੀਤੇ ਇਸ ਭੈੜੇ ਕਰਮ ਦਾ ਫਲ ਉਹ ਭੋਗੇਗਾ, ਉਹਨੂੰ ਖਾਣੀ ਪਏਗੀ। ਰਾਜੇ ਨੇ ਕੋਈ ਕੁਆਰੀ ਕੰਨਿਆ ਨਗਰ ਦੇ ਵਿੱਚੋਂ ਲੈ ਆਂਦੀ, ਘਰ ਆ ਕੇ ਉਸ ਨੂੰ ਉਸ ਨੇ ਆਪਣੀ ਮਾਤਾ ਦੇ ਸਮਾਨ ਰੱਖਿਆ, ਪਰ ਲੋਕ ਗੱਲਾਂ ਕਰਨ, ਨਿੰਦਿਆ ਕਰਨ, ਨਜਾਇਜ਼ ਕਿ ਰਾਜਾ ਬੜਾ ਭੈੜੇ ਕਰਮਾਂ ਵਾਲਾ ਨਿਕਲਿਆ, ਉਸਨੇ ਕੰਨਿਆ ਚੁੱਕ ਕੇ ਖੜੀ ਆ। ਜਿਹੜਾ ਉਹਦੀ ਨਿੰਦਿਆ ਕਰੇ। ਉਧਰ ਲਿੱਦ ਦਾ ਢੇਰ ਘਟਦਾ ਗਿਆ, ਉਹ ਰਹਿ ਗਿਆ ਜਿਹੜੀ ਦਾਨ ਕੀਤੀ ਸੀ। ਰਾਜੇ ਨੇ ਆਖਿਆ, ਇਹਦਾ ਕੀ ਬਣੇਗਾ? ਉਹਨੇ ਕਿਹਾ, ਇਹਨੂੰ ਹੁਣ ਤੁਸੀਂ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਕੇ, ਇਹ ਥੋੜ੍ਹੀ ਜਿਹੀ ਰਹਿ ਜਾਏਗੀ, ਇਹਦਾ ਇੱਕ ਪਾਊਡਰ ਜਿਹਾ ਬਣ ਜਾਣਾ, ਇਹਨੂੰ ਥੋੜ੍ਹੀ ਥੋੜ੍ਹੀ ਸਬਜ਼ੀ 'ਚ ਪਾ ਕੇ, ਕਿਸੇ ਖਾਣ ਵਾਲੀ ਚੀਜ਼ ਮਿਲਾ ਕੇ ਖਾ ਲਿਓ। ਇਸ ਤਰ੍ਹਾਂ ਜੋ ਨਿੰਦਿਆ ਕਰਦਾ ਹੈ, ਉਹ ਜਿਸ ਦੀ ਨਿੰਦਿਆ ਕਰਦਾ ਹੈ, ਉੱਤੇ ਭੈੜੇ ਜਿਹੜੇ ਕਰਮ ਕੀਤੇ ਹੁੰਦੇ ਨੇ ਨਾ ਉਸਨੇ, ਉਹਦਾ ਫਲ ਉਹ ਚੁੱਕ ਲੈਂਦਾ ਹੈ ਜਿਹੜਾ ਨਿੰਦਿਆ ਕਰ ਰਿਹਾ ਹੁੰਦਾ ਹੈ। ਇਸ ਕਰਕੇ ਮਹਾਰਾਜ ਨਿੰਦਿਆ ਕਰਨ ਤੋਂ ਸਾਨੂੰ ਰੋਕਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਇਸ ਗੱਲ ਦੀ ਸਮਝ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।